ਇੱਕ ਹੋਰ ਸਵਾਲ ਆਖਰੀ ਹੈ, ਤੇ ਜਿਵੇਂ ਕਿ ਅੰਮ੍ਰਿਤਪਾਲ ਸਿੰਘ ਦੇ ਚੋਣ ਲੜਨ ਦਾ ਐਲਾਨ ਹੈ ਜਿਹੜਾ, ਉਹ ਚਰਚਾਵਾਂ ਜਿਹੜੀਆਂ ਛਿੜੀਆਂ ਨੇ, ਆਜ਼ਾਦ ਉਮੀਦਵਾਰ ਵਜੋਂ ਚੋਣ ਲੜ ਸਕਦੇ ਨੇ, ਕੀ ਜੇਕਰ ਉਹ ਚੋਣ ਜਿਹੜੀ ਹੈ ਖਬਰ ਜੇਕਰ ਸੱਚ ਹੁੰਦੀ ਹੈ ਕਿ ਉਹ ਚੋਣ ਲੜ ਸਕਦੇ ਨੇ, ਕੀ ਅਕਾਲੀ ਦਲ ਉਹਨਾਂ ਨੂੰ ਸਪੋਰਟ ਕਰੇਗਾ?
ਦੇਖੋ, ਦੋ ਗੱਲਾਂ ਹੁੰਦੀਆਂ ਨੇ, ਇੱਕ ਕਿਸੇ ਵਿਅਕਤੀ ਦਾ ਨਿੱਜੀ ਵਿਚਾਰ ਹੁੰਦੇ ਨੇ ਔਰ ਇੱਕ ਪਾਰਟੀ ਦੀ ਨੀਤੀ ਹੁੰਦੀ ਹੈ।
ਹੂੰ ਹੂੰ ਹੂੰ
ਮੈਨੂੰ ਪਾਰਟੀ ਪ੍ਰੋਗਰਾਮ ਦਾ ਇਹ ਫੈਸਲਾ ਪਾਰਟੀ ਲੈਵਲ ਤੇ ਕੋਰ ਕਮੇਟੀ ਡਿਸਕਸ ਕਰਨਾ, ਪ੍ਰਧਾਨ ਸਾਹਿਬ ਨੇ ਲੈਣਾ, ਇਹ ਉਹਨਾਂ ਦਾ ਡਿਸੀਜਨ ਆ।
ਹੂੰ ਹੂੰ
ਪਰ ਮੈਂ ਨਿੱਜੀ ਤੌਰ ਤੇ ਜ਼ਰੂਰ ਇਸ ਗੱਲ ਦੇ ਹੱਕ 'ਚ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਅੰਮ੍ਰਿਤਪਾਲ ਸਿੰਘ ਦੀ ਉਹਨਾਂ ਨਾਲ ਬਹੁਤ ਵਧੀਕੀਆਂ ਹੋਈਆਂ, ਉਹਨਾਂ ਨੂੰ ਉਹਨਾਂ ਦੇ ਝੂਠੇ ਐਨਐਸਏ ਲਾ ਕੇ ਸਾਡੇ ਨੌਜਵਾਨਾਂ ਨੂੰ ਉੱਥੇ ਧੱਕਿਆ ਗਿਆ ਜੇਲ੍ਹਾਂ 'ਚ, ਅਸਾਮ ਵਰਗੀਆਂ ਜੇਲ੍ਹਾਂ 'ਚ।
ਹੂੰ ਹੂੰ ਹੂੰ
ਬੀਜੇਪੀ ਔਰ ਇਸ ਪਾਰਟੀ ਨੇ, ਆਮ ਆਦਮੀ ਪਾਰਟੀ ਨੇ, ਉਹਨਾਂ ਨੇ ਰਲ ਕੇ ਇਹ ਕੰਮ ਕੀਤਾ ਔਰ ਮੈਂ ਸਮਝਦਾ ਕਿ ਸਾਨੂੰ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਹਮਾਇਤ ਹੈ ਜਿਹੜੀ ਪੰਥਕ ਹਿੱਤਾਂ ਨੂੰ ਮੁੱਖ ਰੱਖ ਕੇ ਕਰ ਦੇਣੀ ਚਾਹੀਦੀ ਹੈ, ਜਿਹਦੇ ਨਾਲ ਉਹ ਸੀਟ ਵੀ ਜਿੱਤ ਜਾਣ ਔਰ ਪੰਥ ਔਰ ਪੰਜਾਬ ਵੀ ਇਕੱਠਾ ਹੋਵੇ ਔਰ ਪੰਜਾਬ ਦੇ ਹਿੱਤਾਂ ਦੀ ਪਹਿਰੇਦਾਰੀ ਹੋਵੇ।
ਹੂੰ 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 ਹੂੰ।
ਸੋ ਮੈਂ ਸਮਝਦਾ, ਮੈਂ ਇਸ ਗੱਲ ਦੇ ਨਿੱਜੀ ਤੌਰ ਤੇ ਜ਼ਰੂਰ ਹੱਕ 'ਚ ਹਾਂ।